ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹਦੇ ਵਿੱਚ ਹਿੱਸਾ ਪਾਉਣ ਲਈ ਬਹੁਤ ਸਾਰੇ ਪਿਆਰੇ ਪਿਆਰੇ ਬੱਚੇ ਆਏ ਨੇ ਐਨਸੀਸੀ ਤੋਂ ਨੇ ਅਲੱਗ-ਅਲੱਗ ਸਕੂਲਾਂ ਤੋਂ ਨੇ ਐਨਐਸਐਸ ਤੋਂ ਨੇ ਸੋ ਮੈਂ ਸਭ ਤੋਂ ਪਹਿਲਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ 10 ਸਾਲ ਦੇਸ਼ ਦੀ ਰਾਜਧਾਨੀ ਤੇ ਰਾਜ ਕੀਤਾ ਤੇ ਉੱਥੋਂ ਦੀਆਂ ਬਹੁਤ ਸਾਰੀਆਂ ਅਲਾਮਤਾਂ ਜਿਹੜੀਆਂ ਨੇ ਉਹਨਾਂ ਨੂੰ ਖਤਮ ਕੀਤਾ ਨਾਲ ਬੈਠੇ ਨੇ ਮਨੀਸ਼ ਸੋਦੀਆ ਸਾਹਿਬ ਜਿਨ੍ਹਾਂ ਨੇ ਦਿੱਲੀ ਦੀ ਸਿੱਖਿਆ ਨੂੰ ਇੱਕ ਕ੍ਰਾਂਤੀ ਦੇ ਰੂਪ ਵਿੱਚ ਬਦਲਤਾ ਅੱਜ ਦਿੱਲੀ ਦੇ ਸਕੂਲਾਂ ਦੀ ਸਰਕਾਰੀ ਸਕੂਲਾਂ ਦੀ ਪੂਰੀ ਦੁਨੀਆ ਚਰਚਾ ਸਤਿੰਦਰ ਜੈਨ ਜੀ ਜਿਨ੍ਹਾਂ ਨੇ ਮੁਹੱਲਾ ਕਲੀਨਿਕ ਦਾ ਆਈਡੀਆ ਕੱਢਿਆ ਤੇ ਅੱਜ بڑے بڑے ਵਿਕਸਤ ਮੁਲਕ ਵੀ ਇਸ ਆਈਡੀਆ ਨੂੰ ਫਾਲੋ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸੰਜੀਵ ਰੋੜਾ ਜੀ ਰਾਜ ਸਭਾ ਮੈਂਬਰ ਜਿਨ੍ਹਾਂ ਨੇ ਆਪਣਾ ਸਾਰਾ ਫੰਡ ਹਸਪਤਾਲਾਂ ਤੇ ਤੇ ਸਕੂਲਾਂ ਤੇ ਖਰਚਿਆ ਸਾਡੇ ਮਿਨਿਸਟਰ ਸਾਹਿਬਾਨ ਮੇਰੀ ਕੈਬਨਿਟ ਦੇ ਸਾਥੀ ਜਿਨਨੇ ਵੀ ਲੁਧਿਆਣਾ ਸ਼ਹਿਰ ਦੇ ਜਨ ਗਣਮਾਨੀਏ ਵਿਅਕਤੀ ਇੱਥੇ ਪਹੁੰਚੇ ਨੇ মিডিਆ ਤੋਂ ਸਾਡੇ ਸੱਜਣ ਸਾਰੇ ਯੂਨੀਵਰਸਿਟੀ ਤੋਂ ਬਹੁਤ ਸਾਰੇ ਦੋਸਤ ਬਿੱਤਰ ਮੈਨੂੰ ਨਜ਼ਰ ਆ ਰਹੇ ਨੇ ਪੀਏਯੂ ਤੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੈਲਕਮ ਜੀ ਆਇਆਂ ਨੂੰ ਕਿਉਂਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਇਹ ਇਕੱਲਾ ਪੁਲਿਸ ਦਾ ਕੰਮ ਨਹੀਂ ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ ਮੈਨੂੰ ਖੁਸ਼ੀ ਹੈ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਮੈਨੂੰ ਹਰ ਰੋਜ਼ ਕਿ ਜੇ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਜੇ ਸਾਡੇ ਪਿੰਡ ਕੋਈ ਆਊਗਾ ਕੋਈ ਤਸਕਰ ਕੋਈ ਸਮੱਗਲਰ असि इन्फॉर्मेन पुलिस देवेंगे बाकी अड दे अगे काम है बोर्ड लगे ने वट्सएप का एक नंबर है नाइन डबल सैवन नाइन वन जीरो जीरो टू जीरो जीरो सो जिस नंबर पर ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮਹੱਲੇ 'ਚ ਇਸ ਗਲੀ 'ਚ ਇਸ ਪਿੰਡ 'ਚ ਇਸ ਪਿੱਪਲ ਥੱਲੇ ਇਸ ਬੋਰਡ ਥੱਲੇ ਨਸ਼ਾ ਵਿਕ ਰਿਹਾ ਹੈ ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊਗਾ। ਔਰ ਪੂਰੇ ਪੰਜਾਬ ਦੇ ਵਿੱਚੋਂ ਰਿਸਪੌਂਸ ਆ ਰਿਹਾ ਹੈ। ਉਰੇ ਪੰਜਾਬ ਚ ਲੋਕ ਸ਼ਾਬਾਸ਼ ਦੇ ਰਹੇ ਨੇ ਕਿ ਜੀ ਬੜਾ ਚੰਗਾ ਕੰਮ ਕੀਤਾ ਕਿਉਂਕਿ ਜੇ 10 ਘਰਾਂ ਚ 70 ਵਿਸ਼ਾ ਕੇ 10 ਘਰ ਉਜਾੜ ਕੇ ਨਸ਼ਾ ਵੇਚ ਕੇ ਆਪਣੀ ਕੋਠੀ ਪਾਲੀ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ ਤਾਂ ਉਹਦੀ ਕੋਠੀ ਤੇ ਵੀ ਬਲਡوزر ਚੱਲੂਗਾ ਜੀ ਔਰ ਚੱਲ ਵੀ ਰਿਹਾ ਹਰ ਰੋਜ਼ ਚੱਲ ਰਿਹਾ ਕੱਲ ਮੁਕਸਰਵਲ ਚੱਲ ਰਿਆ ਸੀ ਮੈਂ ਦੇਖਿਆ ਟੀਵੀ ਤੇ ਸੋ ਇਹਨੂੰ ਅਸੀਂ ਇਹ ਸਮਝਣਾ ਹੈ ਕਿ ਕਦੇ ਵੀ ਇਹ ਅੱਗ ਸਾਡੇ ਘਰ ਆ ਸਕਦੀ ਹੈ ਇਸ ਕਰਕੇ ਅੱਗ ਨੂੰ ਪਹਿਲਾਂ ਹੀ ਬੁਝਾ ਦਈਏ ਆਪਾਂ ਟਾਈਮ ਸਾਨੂੰ ਲੱਗ ਗਿਆ ਪਲਾਨਿੰਗ ਬਣਾਉਣ ਤੇ ਇਹ ਨਹੀਂ ਸੀ ਕਿ ਅਸੀਂ ਤਿੰਨ ਸਾਲ ਵਿਹਲੇ ਹੀ ਬੈਠੇ ਰਹੇ ਪਹਿਲਾਂ ਇਹ ਉਹਦੇ ਬਾਅਦ ਦੇ ਰਿਜਲਟ ਕੀ ਹੋਣਗੇ ਸਪਲਾਈ ਲਾਈਨ ਜਦੋਂ ਤੋੜੀ ਤਾਂ ਜਿਹੜੇ ਬੱਚੇ ਨਸ਼ੇ ਜਾ ਚੁੱਕੇ ਨੇ ਉਹ ਤੜਫਣਗੇ ਨਸ਼ਾ ਨਹੀਂ ਮਿਲੂਗਾ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕਸ ਰੀਹੈਬ ਸੈਂਟਰਸ ਉੱਥੇ ਦਵਾਈ ਦੀ ਕਮੀ ਨਾ ਹੋਵੇ ਕੋਈ ਫਿਰ ਉਹਨਾਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਉਹਨਾਂ ਦੀ ਇੱਛਾ ਮੁਤਾਬਕ ਪੜਾਈ ਉਸ ਤੋਂ ਬਾਅਦ ਨੌਕਰੀ ਤਾਂ ਕਿ ਉਹ ਦੁਬਾਰਾ ਉਸ ਦਲਦਲ ਦੇ ਵਿੱਚ ਨਾ ਫਸਣ ਜਦੋਂ ਕੰਮ ਕਰਨ ਲੱਗ ਜਾਣਗੇ ਉਹਨਾਂ ਦਾ ਮਨ ਕਿਧਰੇ ਹੋਰ ਲੱਗ ਜਾਊਗਾ ਸੁਮੇਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਧੰਨਵਾਦ ਵੀ ਦਿਨਾ ਦੇ ਨਾਲ-ਨਾਲ ਭਰੋਸਾ ਵੀ ਦਿਨਾ ਕਿ ਸਰ ਤੁਹਾਡੀ ਅਗਵਾਈ ਚ ਨੈਸ਼ਨਲ ਪਾਰਟੀ ਹੈ ਹੋਰ ਬਹੁਤ ਸਾਰੀਆਂ ਸਟੇਟਾਂ ਚ ਨਸ਼ਾ ਹੈ ਪਰ ਕਿਸੇ ਸਟੇਟ ਨੇ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆ ਇਹ ਤੁਸੀਂ ਸਾਨੂੰ ਜਿਹੜੀ ਗਾਈਡਲਾਈਨ ਦਿੱਤੀ ਹੈ ਅਸੀਂ ਉਹਦੇ ਮੁਤਾਬਕ ਚੱਲ ਰਹੇ ਹਾਂ ਔਰ ਪੰਜਾਬ ਪੁਲਿਸ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਬਿਲਕੁਲ ਝੋਕਤਾ ਡਿਊਟੀ ਨੂੰ ਡਿਊਟੀ ਸਮਝ ਕੇ ਕਰ ਰਹੇ ਹੋ ਤੇ ਬਹੁਤ ਲੰਬੀ ਲੜਾਈ ਹੈ ਕਿਉਂਕਿ ਇੱਕ ਤਾਂ ਹੁੰਦਾ ਘਰ ਚ ਨਸ਼ਾ ਵੜ ਜਾਣਾ ਇੱਕ ਹੁੰਦਾ ਨਸਾਂ ਚ ਨਾੜਾਂ ਚ ਨਾੜਾਂ ਚੋਂ ਨਸ਼ਾ ਕੱਢ ਕੇ ਲੈਉਣਾ ਬਹੁਤ ਔਖਾ ਹੈ पर करा अपने आप जोरदार ताी मार लो जिने बच्चे आए हो बहुत सोने लग रहे हो अार्च पास्ट है इसको तो पह ਪੰਜਾਬੀ ਦੇ ਵਿੱਚ ਸੌ ਚੁੱਕੀਏ ਮੈਂ ਚਾਹੂੰਗਾ ਪਹਿਲਾਂ ਸਰ ਆ ਆ ਤੋ ਤੱਕ ਮੈਂ ਚਾਹੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਕਿ ਆਈਆਈਟੀ ਖੜਗਪੁਰ ਦੇ ਪੜੇ ਹੋਏ ਇੰਜੀਨੀਅਰ ਨੇ ਆਈਆਰਐਸ ਕੀਤੀ ਇੰਡੀਅਨ ਰੈਵਨਿਊ ਸਰਵਿਸ ਚ ਗਏ ਇਨਕਮ ਟੈਕਸ ਦੇ ਕਮਿਸ਼ਨਰ ਬਣੇ ਚਾਹੁੰਦੇ ਤਾਂ ਇਹ ਵੀ ਚੁੱਪ ਰਹਿ ਸਕਦੇ ਸੀ ਚਾਹੁੰਦੇ ਤਾਂ ਇਹ ਵੀ ਪੈਸੇ ਬਹੁਤ ਕਮਾ ਸਕਦੇ ਸੀ ਪਰ ਇਹਨਾਂ ਨੇ ਨੌਕਰੀ ਛੱਡ ਕੇ ਦੇਸ਼ ਨੂੰ ਚੁਣਿਆ ਕਿ ਆਪਾਂ ਦੇਸ਼ ਨੂੰ ਠੀਕ ਕਰਨ ਲਈ ਆਪਾਂ ਨੂੰ ਕੁਝ ਨਾ ਕੁਝ ਤਿਆਗਣਾ ਪੈਣਾ ਹੈ ਰਾਜਗੁਰੂ ਨੇ ਭਗਤ ਸਿੰਘ ਰਾਜਗੁਰੂ ਸੁਖਦੇਵ ਰਾਜਗੁਰੂ ਨੇ ਚਾਂਦੇ ਜਾਂਦੇ फांसी तो घंटा पहला लाहौर की सेंट्रल जेल च कोयले एक राजगुरु महाराष्ट्र तो सी पुणे तो हिंदी च लिख के गए हो कि हम भी जी सकते थे चुप रह कर हम भी जी सकते थे चुप रहकर हमें भी मां बाप ने पाला था दुख सहकर चुप रह के भी जी सकते ਪਰ 22-23 ਸਾਲ ਦੀ ਉਮਰ 'ਚ ਫਾਂਸੀ ਹੋਈ ਤੇ ਅੱਜਪਾਂ ਆਯਾਦ ਹੋਏ ਆ